ਕਿ ਵਰਲਡ ਹਾਰਟ ਡੇ ਦਿਨ ਕਿ ਹਾਰਟ ਦਾ ਟ੍ਰੀਟਮੈਂਟ, ਹਾਰਟ ਦੀ ਜੋ ਬਿਮਾਰੀਆਂ ਦੇ ਪ੍ਰੀਵੈਂਸ਼ਨ ਵਾਸਤੇ ਬਹੁਤ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਸਾਰਿਆਂ ਨੂੰ ਜਾਗਰੂਕ ਕਰਦੇ ਹਾਂ ਇਸ ਦਿਨ। ਮੇਨ ਥਿੰਗ ਇਹ ਹੈਗਾ ਕਿ ਜੋ ਹਾਰਟ ਦੀ ਪ੍ਰੋਬਲਮ ਅੱਜਕੱਲ੍ਹ ਇੰਨੀ ਵਧੀ ਜਾ ਰਹੀ ਹੈ, ਇੰਡੀਆ ਨੂੰ ਅਸੀਂ heart capital, heart disease capital ਕਹਿਣਾ ਸ਼ੁਰੂ ਕਰਤਾ, because ਜੋ ਮੇਨ ਰਿਸਕ ਫੈਕਟਰਸ ਹੁੰਦੇ, ਸ਼ੂਗਰ ਔਰ ਬਲੱਡ ਪ੍ਰੈਸ਼ਰ, ਇਹ ਦੋਨੋਂ ਇੰਡੀਆ ਦੇ ਸਭ ਤੋਂ ਜ਼ਿਆਦਾ ਹੋ ਰਹੀ ਹੈ ਔਰ ਇਹਦੇ ਕਰਕੇ ਹਾਰਟ ਦੀ ਜੋ ਬਿਮਾਰੀਆਂ ਹੈ ਉਹ ਸਭ ਤੋਂ ਜ਼ਿਆਦਾ ਵੱਧ ਗਈ ਹੈ। ਜੋ ਜਿੰਨੀ ਵੀ ਮੋਰਟੈਲਿਟੀ ਹੁੰਦੀ ਹੈ ਜਾਂ ਡੈਥ ਹੁੰਦੀ ਹੈ ਨਾਰਮਲ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜੋ ਹਾਰਟ ਡਿਜ਼ੀਜ਼ ਦਾ ਕੰਟਰੀਬਿਊਸ਼ਨ ਹੈਗਾ। ਇਹਦੇ ਵਾਸਤੇ ਸਾਡਾ ਜੋ ਮੇਨ ਮਕਸਦ ਹੁੰਦਾ ਵਰਲਡ ਹਾਰਟ ਡੇ, ਅਸੀਂ ਲੋਕਾਂ ਨੂੰ ਅਸੀਂ ਜਾਗਰੂਕ ਕੀਤਾ ਜਾਵੇ ਕਿ ਹਾਰਟ ਡਿਜ਼ੀਜ਼ ਕਿੱਦਾਂ ਨਾ ਹੋਵੇ। ਔਰ ਇਹਦੇ ਵਾਸਤੇ ਜੋ ਦੋ ਮੇਨ ਚੀਜ਼ਾਂ ਹੁੰਦੀ ਹੈ, ਲਾਈਫ ਸਟਾਈਲ, ਅਸੀਂ ਕਹਿੰਦੇ lifestyle modification is very important. ਉਹਦੇ ਵਿੱਚ ਮੇਨ ਹੁੰਦਾ ਕਿ ਖਾਣ ਪੀਣ ਦਾ ਜੋ ਆਪਣਾ ਜੋ ਤਰੀਕਾ ਹੈਗਾ, ਪਲੱਸ ਐਕਸਰਸਾਈਜ਼, ਇਹ ਦੋ ਚੀਜ਼ਾਂ ਤੁਸੀਂ ਕਿਸ ਤਰੀਕੇ ਦੇ ਕਰਨਾ ਜਿਹਦੇ ਕਰਕੇ ਹਾਰਟ ਦੀ ਡਿਜ਼ੀਜ਼ ਨਾ ਹੋਵੇ। ਜੋ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਹਾਰਟ ਡਿਜ਼ੀਜ਼ ਜੋ ਵੱਧ ਰਹੀ ਹੈ, ਸਪੈਸ਼ਲੀ ਯੰਗਸ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ, ਯੰਗ ਪੀਪਲ ਨੂੰ। ਜੋ ਅਸੀਂ ਕਈ ਵਾਰ ਸੁਣਦੇ ਕਿ ਬੰਦਾ ਜਿਮ ਦੇ ਗਿਆ ਜੀ ਔਰ ਜਿਮ ਦੇ ਜਾ ਕੇ ਉਹਨੂੰ ਡੈਥ ਹੋ ਗਈ। So this is very common now. ਸਾਡੇ ਕੋਲ ਪੇਸ਼ੈਂਟਸ ਆ ਰਹੇ ਹੈ ਜੋ 30 ਸਾਲ ਦੇ, 35 ਸਾਲ ਦੇ, ਜਿਹਨਾਂ ਨੂੰ ਹਾਰਟ ਦਾ ਅਟੈਕ ਹੋ ਰਿਹਾ। ਪਹਿਲੇ ਅਸੀਂ ਕਹਿੰਦੇ ਸੀ ਕਿ ਹਾਰਟ ਡਿਜ਼ੀਜ਼ ਜੋ ਹੈ ਕਿ ਬੁੱਢਿਆਂ ਦੀ ਬਿਮਾਰੀ ਹੈਗੀ, 50 ਸਾਲ ਦੀ ਉਮਰ ਤੋਂ ਬਾਅਦ, 60 ਸਾਲ ਦੀ ਉਮਰ ਤੋਂ ਬਾਅਦ ਹੁੰਦੀ ਹੈ। ਅੱਜ ਕੱਲ੍ਹ ਜੋ ਅਸੀਂ ਦੇਖ ਰਹੇ ਹਾਂ, more than 50% of our patients ਸਾਰੇ 40 ਸਾਲ ਦੀ ਉਮਰ ਦੇ ਘੱਟ ਆ ਰਹੇ। ਔਰ ਇਹਦਾ ਜੋ ਮੇਨ ਫੈਕਟਰ ਹੈਗਾ, ਜੋ ਸਾਡਾ ਲਾਈਫ ਸਟਾਈਲ ਹੈਗਾ, ਜੋ ਮੇਨ ਹੈ ਖਾਣ ਪੀਣ ਦਾ ਤਰੀਕਾ, ਅਸੀਂ ਫਾਸਟ ਫਰਾਈਡ ਫੈਟੀ ਫੂਡ ਖਾ ਰਹੇ ਹਾਂ, ਕੁਝ ਅਸੀਂ ਐਕਸਰਸਾਈਜ਼ ਨਹੀਂ ਕਰ ਰਹੇ। ਸੈਕੰਡ, ਜੋ ਨਸ਼ੇ ਦਾ ਸੇਵਨ ਹੈਗਾ, ਸਮੋਕਿੰਗ ਹੈਗੀ, ਇਹ ਬਹੁਤ ਜ਼ਿਆਦਾ ਕੰਟਰੀਬਿਊਟ ਕਰਦੀ ਹੈ ਹਾਰਟ ਡਿਜ਼ੀਜ਼ ਨੂੰ। ਥਰਡ ਥਿੰਗ ਜੋ ਮੈਂ ਕਿਹਾ, ਜੋ ਰਿਸਕ ਫੈਕਟਰਸ ਹੁੰਦੇ, ਜੋ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜੇ ਅਸੀਂ ਸ਼ੂਗਰ ਨੂੰ, ਬੀਪੀ ਨੂੰ ਕੰਟਰੋਲ ਕਰ ਲੈਂਦੇ ਹਾਂ ਤਾਂ ਕੋਈ ਬਿਮਾਰੀ ਨਹੀਂ ਹੈਗੀ। ਜੇ ਸ਼ੂਗਰ ਔਰ ਬੀਪੀ ਵਾਲੇ ਨੂੰ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੋਣਗੇ। ਤਾਂ ਮੇਨ ਸਾਡਾ ਮਕਸਦ ਵਰਲਡ ਹਾਰਟ ਡੇ ਜੋ ਅਸੀਂ ਸੈਲੀਬ੍ਰੇਟ ਕਰਦੇ ਹਾਂ, ਇਹ ਅਸੀਂ ਲੋਕਾਂ ਨੂੰ, ਜੋ ਜਨਰਲ ਪਬਲਿਕ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇ ਤੁਹਾਨੂੰ ਕੋਈ ਵੀ ਰਿਸਕ ਫੈਕਟਰਸ ਹੈ, ਉਹਦਾ ਇਲਾਜ ਕਰਾਓ। ਜੇ ਉਹਦਾ ਇਲਾਜ ਅਸੀਂ ਕਰਦੇ ਹਾਂ, ਫਿਰ ਤੁਹਾਨੂੰ ਹਾਰਟ ਦੀ ਪ੍ਰੋਬਲਮ ਹੋਣ ਦੇ ਚਾਂਸਸ ਘਟਦੇ ਹੈ। ਮੇਨ ਸਾਡਾ ਇਹ ਇੱਥੇ ਜੁਟਣ ਦਾ ਮਕਸਦ ਇਹ ਹੈਗਾ ਕਿ ਅਸੀਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। Thank you so much.